ਡੰਡੌਤ ਬੰਦਨ ਅਨੇਕ ਬਾਰ, ਸਰਬ ਕਲਾ ਸਮਰੱਥ। ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਪਿਆਰੇ ਵੀਰ ਭੈਣੋ ਅਤੇ ਬੱਚਿਓ, ਦਾਸ ਵੱਲੋਂ ਸਭ ਨੂੰ ਸਤਿ ਸ੍ਰੀ ਅਕਾਲ, ਆਦਾਬ ਅਤੇ ਨਮਸਕਾਰ। ਆਪ ਸਭ ਇਸ ਵੀਡੀਓ ਨਾਲ ਜੁੜੇ ਹੋ, ਆਪ ਸਭ ਦਾ ਦਿਲੋਂ ਧੰਨਵਾਦ ਹੈ। ਇਹ ਦਾਸ ਦਾ ਨਵਾਂ ਚੈਨਲ ਹੈ ਇੰਟਰਨੈਟ ਤੇ, ਜੋ ਕਿ YouTube, Facebook ਅਤੇ Instagram ਤੇ ਹੈ। ਇਸ ਚੈਨਲ ਵਿੱਚ ਸਾਰੇ ਧਰਮਾਂ ਦੀਆਂ ਇਤਿਹਾਸਿਕ ਕਥਾ ਅਤੇ ਗਾਥਾਵਾਂ ਦਾ ਵਰਣਨ ਕੀਤਾ ਜਾਏਗਾ ਜੀ, ਤਾਂ ਕਿ ਆਪ ਸਭ ਤੱਕ ਸਾਰੇ ਧਰਮਾਂ ਦੀਆਂ ਕਥਾਵਾਂ ਅਤੇ ਗਾਥਾਵਾਂ ਪਹੁੰਚ ਸਕਣ ਔਰ ਆਪ ਸਭ ਇਸ ਕਲਯੁਗ ਦੇ ਰਥ ਤੋਂ ਬਚ ਕੇ ਨਾਮ ਸਿਮਰਨ ਵਿੱਚ ਜੁੜ ਸਕੋ। ਦਾਸ ਅੱਜ ਦੀ ਸ਼ੁਰੂਆਤ ਸਿੱਖ ਧਰਮ ਤੋਂ ਕਰੇਗਾ ਜੀ, ਜੋ ਕਿ ਸਿੱਖ ਧਰਮ ਦਾ ਮੁੱਢਲਾ ਮੰਤਰ ਹੈ, ਮੂਲ ਮੰਤਰ। ਅੱਜ ਅਸੀਂ ਇਸ ਦੀ ਪੰਕਤੀਆਂ ਦੇ ਅਰਥ ਕਰਾਂਗੇ ਜੀ, ਜੋ ਕਿ ਸਰਲ ਅਰਥ ਹੋਣਗੇ। ਇਹ ਇਸ ਚੈਨਲ ਦੀ ਪਹਿਲੀ ਵੀਡੀਓ ਹੋਵੇਗੀ। ਅੱਗੇ ਦੋ ਸੀਡੀਆਂ ਚੱਲਣਗੀਆਂ। ਇੱਕ ਲਿਸਟ ਦੇ ਵਿੱਚ ਸਿੱਖ ਧਰਮ ਦੇ ਬਾਨੀ ਪਹਿਲੇ guru ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਕਥਾ ਦਾ ਆਪ ਜੀ ਵਰਣਨ ਕਰੋਗੇ। ਮਹਾਰਾਜ ਦਾ ਜਨਮ ਕਿਵੇਂ ਹੋਇਆ, ਮਹਾਰਾਜ ਨੇ ਚਾਰ ਉਦਾਸੀਆਂ ਕੀਤੀਆਂ, ਮਹਾਰਾਜ ਕਿੱਥੇ ਕਿੱਥੇ ਦੁਨੀਆ ਨੂੰ ਤਾਰਦੇ ਹੋਏ ਗਏ ਅਤੇ ਰੱਬ ਦਾ ਨਾਮ ਜਪਾਇਆ।
ਇੱਕ ਲਿਸਟ ਇਹ ਚੱਲੇਗੀ, ਦੂਸਰੀ ਲਿਸਟ ਵਿੱਚ ਸਾਰੇ ਧਰਮਾਂ ਦਾ ਇਤਿਹਾਸ, ਸਾਰੇ ਧਰਮਾਂ ਦੀਆਂ ਗਾਥਾਵਾਂ ਨੂੰ ਵਾਚਿਆ ਜਾਏਗਾ ਜੀ। ਆਓ ਅੱਜ ਅਸੀਂ ਮੂਲ ਮੰਤਰ ਦੇ ਅਰਥ ਸਮਝਾਂਗੇ ਅਤੇ ਉਹਨਾਂ ਦਾ ਗਾਇਨ ਕਰਾਂਗੇ ਜੀ। ਸੋ ਇੱਕ ਓੰਕਾਰ ਤੋਂ ਲੈ ਕੇ ਗੁਰ ਪ੍ਰਸਾਦ ਤੱਕ ਦੇ ਅਰਥ ਤੁਹਾਨੂੰ ਦਾਸ ਇੰਜ ਬੋਲ ਕੇ ਦੱਸੇਗਾ ਅਤੇ ਆਪ ਜੀ ਨੇ ਬੜੇ ਹੀ ਧਿਆਨ ਦੇ ਨਾਲ ਇਸ ਨੂੰ ਸਮਝਣਾ ਅਤੇ ਵਿਚਾਰਨਾ ਜੀ। ਤੋਂ ਪਹਿਲਾਂ ਆਪਾਂ ਇਸ ਦਾ ਉਚਾਰਨ ਕਰਦੇ ਹਾਂ, ਜੋ ਕਿ ਸ਼ੁੱਧ ਉਚਾਰਨ ਕਰਾਂਗੇ ਤਾਂ ਕਿ ਅਰਥ ਕਰਨ ਦੇ ਵਿੱਚ ਆਸਾਨੀ ਹੋਵੇ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇਸ ਦਾ ਅਰਥ ਹੈ ਜੀ, ਇੱਕ ਓੰਕਾਰ ਦਾ ਅਰਥ ਹੈ waheguru ਕੇਵਲ ਇੱਕ ਹੈ, ਸੱਚਾ ਹੈ, ਉਸ ਦਾ ਨਾਮ ਵੀ ਸੱਚਾ ਹੈ, ਰਚਨਹਾਰ ਉਸ ਦੀ ਵਿਅਕਤੀ ਅਤੇ ਉਮਰ ਉਸ ਦਾ ਸਰੂਪ, ਉਹ ਨਿਡਰ ਕੀਨਾ ਰਹਿਤ ਅਜਨਮਾ ਤੇ ਸਵੈ ਪ੍ਰਕਾਸ਼ਵਾਨ ਹੈ। ਗੁਰਾਂ ਦੀ ਦਇਆ ਦੁਆਰਾ ਉਹ ਪ੍ਰਾਪਤ ਹੁੰਦਾ ਹੈ। ਇਸ ਦੇ ਸਰਲ ਅਰਥ, ਇੱਕ ਓੰਕਾਰ ਦਾ ਅਰਥ ਹੈ waheguru ਅਕਾਲ ਪੁਰਖ ਪਰਮਾਤਮਾ ਸਭ ਦਾ ਏਕੋ ਹੈ। ਅਵਲ ਅੱਲਹ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਉਹ ਇੱਕ ਨੇ ਹੀ ਸਭ ਜਗ ਬਣਾਇਆ ਹੈ, ਉਹ ਇੱਕ ਹੀ ਚਲਾ ਰਿਹਾ ਹੈ ਅਤੇ ਇੱਕ ਹੀ ਰੋਜੀ ਦੇ ਰਿਹਾ ਹੈ, ਉਸ ਤੋਂ ਬਿਨਾਂ ਕੁਛ ਨਹੀਂ ਹੈ। ਸਤਿਨਾਮ ਕਰਤਾ ਪੁਰਖ, ਉਹ ਸੱਚਾ ਹੈ, ਉਸ ਦਾ ਨਾਮ ਸਤ ਹੈ, ਉਹ ਸਾਰਿਆਂ ਦਾ ਕਰਤਾ ਹੈ, ਉਹ ਕਰਤਾ ਪੁਰਖ ਹੈ ਅਤੇ ਨਿਰਭਉ ਹੈ। ਉਸ ਨੂੰ ਕਿਸੇ ਦਾ ਭਾਉ ਨਹੀਂ, ਕਿਸੇ ਦਾ ਭੈ ਨਹੀਂ। ਅਗਲੇ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ।
ਨਿਰਵੈਰ ਹੈ, ਉਸ ਦਾ ਕਿਸੇ ਨਾਲ ਵੀ ਵੈਰ ਨਹੀਂ। ਅਕਾਲ ਦੀ ਮੂਰਤ ਹੈ, ਪ੍ਰਕਾਸ਼ਵਾਨ ਹੈ। ਉਹ ਨਿਡਰ ਵੀ ਹੈ, ਅਜੂਨੀ ਸੈਭੰ ਗੁਰ ਪ੍ਰਸਾਦ। ਉਹ ਨਿਡਰ ਹੈ, ਉਸ ਨੂੰ ਪਾਉਣ ਵਾਸਤੇ ਉਹ ਗੁਰਾਂ ਦੀ ਦਇਆ ਦੁਆਰਾ ਪ੍ਰਾਪਤ ਹੁੰਦਾ ਹੈ। ਜੇਕਰ ਅਸੀਂ ਗੁਰਾਂ ਦੀ ਸੰਗਤ ਕਰਾਂਗੇ, ਗੁਰਾਂ ਨੂੰ ਮੰਨਾਂਗੇ, ਉਹ ਤਾਂ ਸਾਨੂੰ ਮਿਲੇਗਾ। ਸਾਨੂੰ ਇੱਕ guru ਕੋਈ ਅਪਣਾਉਣਾ ਪਏਗਾ, ਉਹ ਕਿਸੇ ਵੀ ਧਰਮ ਦਾ ਹੋ ਸਕਦਾ ਹੈ, ਕਿਸੇ ਵੀ ਧਰਮ ਦੇ ਵਿੱਚੋਂ ਹੋ ਸਕਦਾ ਹੈ, ਸਾਨੂੰ ਪਰ guru ਅਪਣਾਉਣਾ ਪਏਗਾ। ਇਹ ਅਸੀਂ ਆਸਾ ਦੀ ਵਾਰ ਵਿੱਚ ਪੜ੍ਹਦੇ ਹਾਂ, ਕੁੰਭੇ ਬੱਧਾ ਜਲ ਰਹੈ, ਜਲ ਬਿਨ ਕੁੰਭ ਨਾ ਹੋਏ, ਗਿਆਨ ਕਾ ਬੱਧਾ ਮਨ ਰਹੈ, ਗੁਰ ਬਿਨ ਗਿਆਨ ਨਾ ਹੋਏ। ਇਸ ਲਈ guru ਹਰ ਧਰਮ ਦੇ ਵਿਅਕਤੀ ਨੂੰ ਅਪਣਾਉਣਾ ਪੈਂਦਾ ਹੈ। ਇਹ ਇਸ ਦਾ ਅਰਥ ਹੈ। ਅਤੇ ਉਹ guru ਦੁਆਰਾ ਹੀ ਇਹ ਜੋ ਪਰਮੇਸ਼ਰ ਹੈ, akalpurakh ਹੈ, ਇਹ ਇਸ ਦੀ ਪ੍ਰਾਪਤੀ ਹੁੰਦੀ ਹੈ। ਅੱਗੇ ਜਪ, ਉਸ ਦਾ ਸਿਮਰਨ ਕਰ। ਜੋ ਵੀ ਅਸੀਂ ਅੱਜ ਅਰਥ ਕਰੇ ਨੇ ਗੁਰਪ੍ਰਸਾਦ ਤੱਕ, ਇਸ ਪਰਮਾਤਮਾ ਦਾ ਸਿਮਰਨ ਕਰਨਾ ਚਾਹੀਦਾ ਹੈ। ਇਸ ਦਾ ਸਿਮਰਨ ਕਰਨ ਨਾਲ ਹੀ ਸਾਰੇ ਦੁੱਖ ਦਰਦ ਕਲੇਸ਼ ਅਸੀਂ ਜਨਮ ਮਰਨ ਤੋਂ ਮੁਕਤ ਹੋ ਜਾਂਦੇ ਹਾਂ। ਅੱਗੇ ਆਉਂਦੀਆਂ ਪੰਕਤੀਆਂ ਹਨ, ਆਦਿ ਸੱਚ ਜੁਗਾਦਿ ਸੱਚ। ਆਦਿ ਤੋਂ ਸੱਚ ਹੈ, ਯੁਗਾਂ ਦੇ ਸ਼ੁਰੂ ਵਿੱਚ ਸੱਚਾ ਹੈ। ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਅਤੇ ਸੱਚਾ ਉਹ ਹੁਣ ਵੀ ਹੈ। ਹੇ ਨਾਨਕ, ਨਿਸ਼ਚਿਤ ਹੀ ਉਹ ਸੱਚਾ ਹੀ ਹੋਵੇਗਾ। ਉਹ ਜਦੋਂ ਤੋਂ ਇਹ ਬ੍ਰਹਿਮੰਡ ਦਾ ਪ੍ਰਾਰੰਭ ਹੋਇਆ ਹੈ ਉਦੋਂ ਤੋਂ ਵੀ ਸੱਚ ਹੈ, ਯੁਗਾਂ ਦੇ ਸ਼ੁਰੂ ਹੋਣ ਤੋਂ ਵੀ ਸੱਚ ਹੈ, ਅੱਜ ਵੀ ਸੱਚ ਹੈ ਅਤੇ ਅੱਗੇ ਵੀ ਸੱਚ ਹੀ ਹੋਵੇਗਾ। ਸਾਨੂੰ ਸੰਬੋਧਨ ਕਰਦੇ ਹੋਏ ਕਹਿ ਰਹੇ ਹਨ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਸਾਹਿਬ ਮਹਾਰਾਜ। ਇਹ ਸਾਰੇ ਮੂਲ ਮੰਤਰ ਦੇ ਅਰਥ ਹਨ ਜੀ।
ਤੁਸੀਂ ਨਵੀਆਂ ਵੀਡੀਓਆਂ ਦੇਖਣ ਲਈ ਸਾਨੂੰ ਫੋਲੋ ਕਰੋ ਅਤੇ ਸਬਸਕ੍ਰਾਈਬ ਕਰੋ ਜੀ। ਅੱਗੇ ਤੋਂ ਅਸੀਂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਇਤਿਹਾਸਿਕ ਗਾਥਾਵਾਂ, ਕਥਾਵਾਂ ਲੈ ਕੇ ਆਵਾਂਗੇ ਅਤੇ ਦੂਜੀ ਲਿਸਟ ਵਿੱਚ ਅਸੀਂ ਸਾਰੇ ਧਰਮਾਂ ਦੀਆਂ ਗਾਥਾਵਾਂ ਦਾ ਵਰਣਨ ਕਰਾਂਗੇ। ਆਓ ਸੰਗਤ ਜੀ, ਸਮਾਂ ਇਜਾਜ਼ਤ ਨਹੀਂ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।